ਨੌਵਾਂ ਦਿਨ ਕਿਸਾਨਾਂ ਦੇ ਲਈ ਅਹਿਮ ਹੈ, ਕਿਉਂਕਿ ਅੱਜ ਦਿੱਲੀ ਕੂਚ ਦੇ ਲਈ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ। ਤਕਰੀਬਨ 11 ਵਜੇ ਅੱਜ ਕਿਸਾਨ ਜਿੰਨੇ ਵੀ ਆ ਦਿੱਲੀ ਕੂਚ ਕਰਨਗੇ, ਭਾਵੇਂ ਖਨੌਰੀ ਬਾਰਡਰ ਤੇ ਨੇ, ਭਾਵੇਂ ਸ਼ੰਭੂ ਬਾਰਡਰ ਤੇ। ਤਸਵੀਰ ਦਿਖਾ ਦਿੰਦੇ ਆ ਖਨੌਰੀ ਬਾਰਡਰ ਦੀ, ਇਸ ਵਕਤ ਦੇ ਤਾਜ਼ਾ ਹਾਲਾਤ ਦਿਖਾ ਦਿੰਦੇ ਆ ਕਿ ਪੁਲਿਸ ਬਲ ਵੱਡਾ ਲਗਾ ਦਿੱਤਾ ਗਿਆ। ਜਿਸ ਤਰੀਕੇ ਨਾਲ ਪਹਿਲਾਂ ਵੀ ਬੈਰੀਕੇਟਿੰਗ ਕੀਤੀ ਗਈ ਸੀ ਕਿ ਜੋ 6 ਫੁੱਟ ਦੇ ਪੱਥਰ ਦੇ ਬੈਰੀਕੇਡ ਲਗਾ ਕੇ ਇੱਥੇ ਬੈਰੀਕੇਟਿੰਗ ਕੀਤੀ ਗਈ ਸੀ। ਇੱਥੇ ਜੋ ਨਿਸ਼ਾਨ ਸਾਹਿਬ ਉਧਰ ਚਿੱਟੇ ਰੰਗ ਦਾ, ਜਿਹੜਾ ਕਿ ਇੱਕ ਸੀਜ਼ ਫਾਇਰ ਦਾ ਪ੍ਰਤੀਕ ਹੁੰਦਾ, ਇਸ ਪਾਸੇ ਨਿਸ਼ਾਨ ਸਾਹਿਬ ਲਗਾਇਆ ਗਿਆ ਕਿ ਇੱਥੋਂ ਅੱਗੇ ਵਧਿਆ ਨਹੀਂ ਜਾਵੇਗਾ। ਪਰ ਅੱਜ ਦਿੱਲੀ ਕੂਚ ਇੱਧਰ ਕੀਤਾ ਜਾਵੇਗਾ। ਵੱਡਾ ਪੁਲਿਸ ਬਲ, ਕਹਿ ਸਕਦੇ ਕਿ ਜਿੰਨੇ ਕਿਸਾਨ ਨੇ ਓਨੇ ਹੀ ਉਧਰ ਐਂਟੀ ਰਾਇਟ ਦੇ ਫੋਰਸ ਲਗਾ ਦਿੱਤੀ ਗਈ ਆ। ਖੇਤਾਂ ਦੇ ਵਿੱਚ ਵੀ ਵੇਖ ਪਾ ਰਹੇ ਹੋ ਕਿ ਦੀ ਕੋਸ਼ਿਸ਼ ਕਰਨਗੇ ਤਾਂ ਉੱਥੇ ਵੀ ਰੋਕਿਆ ਜਾਊਗਾ। ਕਿਸੇ ਵੀ ਤਰ੍ਹਾਂ ਅੱਗੇ ਵਧਣ ਦੇ ਲਈ ਰੋਕਿਆ ਜਾਵੇਗਾ ਕਿਸਾਨਾਂ ਨੂੰ। ਵੱਡਾ ਬਲ ਲਗਾ ਦਿੱਤਾ ਗਿਆ। ਤਰੀਕੇ ਨਾਲ ਦੇਖ ਸਕਦੇ ਹੋ ਕਿ ਵਾਟਰ ਕੈਨਲਸ ਤੇ ਜੋ ਕਹਿ ਸਕਦੇ ਕਿ ਅੱਥਰੂ ਗੈਸ ਦੇ ਗੋਲੇ ਦਾਗਣ ਵਾਲੀਆਂ ਤੋਪਾਂ ਇੱਥੇ ਲਗਾ ਦਿੱਤੀਆਂ ਗਈਆਂ। ਸਵੇਰ ਦੀ ਇਹ ਤਾਜ਼ਾ ਤਸਵੀਰ ਹੈ ਕਿ ਕਿਸਾਨ ਵੀ ਤਿਆਰ ਬਰ ਤਿਆਰ ਨਜ਼ਰ ਆ ਰਹੇ ਨੇ। ਅੱਜ ਇਹ ਤਾਜ਼ਾ ਤਸਵੀਰ ਖਨੌਰੀ ਬਾਰਡਰ ਤੋਂ ਨਜ਼ਰ ਆ ਰਹੀ ਹੈ। ਦੂਜੇ ਪਾਸੇ ਸ਼ੰਭੂ ਬਾਰਡਰ ਵੀ ਕੁਝ ਅਜਿਹੀ ਤਸਵੀਰ ਦੇਖਣ ਨੂੰ ਮਿਲ ਰਹੀ ਸੀ ਕਿ ਪੋਕਲੈਨ ਅਤੇ ਜੇਸੀਬੀ ਜੋ ਮਸ਼ੀਨਾਂ ਉੱਥੇ ਦੇਖਣ ਨੂੰ ਮਿਲ ਰਹੀ ਸੀ, ਪਰ ਅਜਿਹੀ ਖਨੌਰੀ ਬਾਰਡਰ ਤੇ ਤਸਵੀਰ ਨਹੀਂ ਹੈ। ਪਰ ਇੱਥੇ ਜੋ ਕਿਸਾਨ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਟਰੈਕਟਰਾਂ ਦੇ ਉੱਤੇ ਜਾ ਕੇ ਹੀ, ਟਰੈਕਟਰਾਂ ਦੇ ਨਾਲ ਹੀ ਇਹ ਬੈਰੀਕੇਡ ਪੱਟੇ ਜਾਣਗੇ ਤੇ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਜਿਸ ਤਰੀਕੇ ਨਾਲ ਪਹਿਲਾਂ 9 ਦਿਨ ਲਗਾਤਾਰ ਹਰਿਆਣਾ ਪੁਲਿਸ ਵੱਲੋਂ ਗੋਲੇ ਦਾਗੇ ਜਾ ਰਹੇ ਸੀਗੇ, ਉਸ ਨੂੰ ਲੈ ਕੇ ਕਿਸਾਨਾਂ ਵੱਲੋਂ ਵੀ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਜਿਸ ਤਰੀਕੇ ਨਾਲ ਢਾਲਾਂ ਤਿਆਰ ਲੈ ਕੇ ਆਏ ਨੇ, ਡੰਡੇ ਲੈ ਕੇ ਆਏ ਨੇ, ਹਰ ਚੀਜ਼ ਲੈ ਕੇ ਆਏ ਨੇ ਤਾਂ ਜੋ ਅੱਥਰੂ ਗੈਸ ਦੇ ਗੋਲਿਆਂ ਤੋਂ ਬਚਿਆ ਜਾ ਸਕੇ, ਵਾਟਰ ਕੈਨਲਸ ਤੋਂ ਬਚਿਆ ਜਾ ਸਕੇ। ਤਸਵੀਰ ਤੁਹਾਨੂੰ ਆਸ-ਪਾਸ ਦੀ ਦਿਖਾ ਦਿੰਦੇ ਹਾਂ ਕਿ ਸਵੇਰ ਦਾ ਮਾਹੌਲ ਕਿਸ ਤਰੀਕੇ ਦਾ ਬਣਿਆ ਹੋਇਆ ਕਿ ਇੱਕ ਪਾਸੇ ਖੇਤਾਂ ਦੇ ਵਿੱਚ ਕਿਸਾਨ ਵੀ ਖੜੇ ਨੇ, ਇੱਕ ਜੋ ਖਨੌਰੀ ਤੇ ਜੋ ਜੀਂਦ ਵਾਲੀ ਸੜਕ ਆ ਉਸ ਰੋਡ ਤੇ ਕਿਸਾਨਾਂ ਦਾ ਵੱਡਾ ਇਕੱਠ ਹੋ ਚੁੱਕਿਆ। ਕਿਸੇ ਵਕਤ ਵੀ ਜੋ ਕਿਸਾਨ ਇੱਥੋਂ ਅਗਲੇ ਪੜਾਅ ਲਈ ਚਾਲੇ ਪਾ ਸਕਦੇ ਨੇ, ਕਿਉਂਕਿ ਅਗਰ ਇਸ ਬੈਰੀਕੇਡ ਤੋਂ ਅੱਗੇ ਲੰਘਦੇ ਨੇ ਤਾਂ ਅੱਗੇ ਵੀ ਬਹੁਤ ਸਾਰੇ ਬੈਰੀਕੇਡ ਇੱਥੇ ਦੇਖਣ ਨੂੰ ਮਿਲਣਗੇ। ਹੁਣ ਕਿਸਾਨ ਇੱਥੋਂ ਕੁਛ ਹੀ ਮਿੰਟਾਂ ਦੇ ਵਿੱਚ ਅੱਗੇ ਕੂਚ ਕਰਨਗੇ। ਤਸਵੀਰਾਂ ਵਿੱਚ ਵੇਖ ਪਾ ਰਹੇ ਹੋ ਕਿ ਮੂੰਹਾਂ ਦੇ ਉੱਤੇ ਜੋ ਅੱਥਰੂ ਗੈਸ ਹੁੰਦੇ ਨੇ, ਜੋ ਗੋਲਿਆਂ ਦੀ ਇਫੈਕਟ ਕਰਦੇ ਨੇ, ਉਹ ਕਰੀਮਾਂ ਲਗਾ ਕੇ ਰੱਖੀਆਂ ਨੇ। ਤਾਂ ਆਪਣੇ ਦੇਖ ਪਾ ਰਹੇ ਹੋ ਕਿਸਾਨ ਤਿਆਰ ਹੁੰਦੇ ਨਜ਼ਰ ਆ ਰਹੇ ਨੇ। ਸਵੇਰ ਦੀ ਇਹ ਤਾਜ਼ਾ ਤਸਵੀਰ, ਬੋਰੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਜਿਸ ਦੇ ਵਿੱਚ ਕਿ ਅੱਥਰੂ ਗੈਸ ਦਾ ਅਗਰ ਗੋਲਾ ਆਂਦਾ ਤਾਂ ਉਸ ਨੂੰ ਇਹਨਾਂ ਦੇ ਨਾਲ ਰੋਕਿਆ ਜਾਵੇਗਾ।
ਆਪ ਪੂਰੀ ਤਿਆਰੀ ਦੇ ਵਿੱਚ ਨਜ਼ਰ ਆ ਰਹੇ, ਕੋਈ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ, ਕੀ ਨਾਮ ਹੈ?
ਬਾਈ ਨਿਰਮਲ ਸਿੰਘ।
ਪਿੰਡ ਕਿਹੜਾ ਬਈ?
ਬਾਜੇ ਵਾਲਾ, ਜ਼ਿਲ੍ਹਾ ਮਾਨਸਾ ਜੀ।
ਪੂਰੀ ਤਿਆਰੀ ਚ ਹੁਣ?
ਬਾਈ ਫੁੱਲ ਜਮਾ, ਜਿੰਨੀ ਫੌਜ ਦੀ ਤਿਆਰੀ ਆ ਬਾਈ, ਉਦੋਂ ਦੁੱਗਣੀ ਤਿਆਰੀ ਚ ਆਏ ਆ।
ਮੂੰਹ ਤੇ ਕਰੀਮ ਵੀ ਲਾਈ ਇਹ?
ਬਾਈ ਸਾਰਾ ਕੁਝ ਪ੍ਰਬੰਧ ਕਰਕੇ ਆਏ ਆ।
ਅੱਛਾ, ਆਹ ਸ਼ੀਲਡ ਵਗੈਰਾ ਸਾਰਾ ਕੁਝ ਲੱਗ
ਸਾਰਾ ਕੁਝ ਬਾਈ। ਅਸੀਂ ਉਹਨਾਂ ਨੂੰ, ਜੇ ਉਹ ਸਾਡੇ ਵਾਰ ਕਰਨਗੇ, ਅਸੀਂ ਉਹਨਾਂ ਨੂੰ ਵਾਰ ਨਹੀਂ ਕਰਦੇ, ਅਸੀਂ ਆਪਣਾ ਬਚਾਅ ਕਰਾਂਗੇ। ਫਿਲਹਾਲ ਡਾਂਗਾ ਤਾਂ ਅਸੀਂ ਐਂ ਚੱਕੀਆਂ ਵੀ ਆਪਦਾ ਬਚਾਅ ਕਰ ਸਕਦੇ ਹਾਂ, ਪਰ ਵੀ ਇਹ ਬੈਰੀਕੇਡ ਬਸ ਕਿਸਾਨ ਆਗੂ ਕਹਿਣ ਦੀ ਦੇਰ ਹੈ, ਘਸੀੜ ਕੇ ਲੈ ਜਾਂਗੇ ਬੈਰੀਕੇਡ, ਗੱਲ ਕੁਛ ਨਹੀਂ ਕਿਸਾਨਾਂ ਮੂਹਰੇ।
ਹਜੇ ਸੀਜ਼ਫਾਇਰ ਰੱਖਿਆ ਹੋਇਆ, ਕੋਈ ਨਹੀਂ ਜਾ ਰਿਹਾ ਅੱਗੇ?
ਨਹੀਂ, ਹਜੇ ਬਾਈ ਜਿੰਨਾ ਟਾਈਮ ਸਾਡੇ ਆਗੂ ਨਹੀਂ ਕਹਿੰਦੇ, ਅਸੀਂ ਓਨਾ ਟਾਈਮ ਪਹਿਲ ਨਹੀਂ ਕਰਦੇ। ਹਾਂ।
ਜਿੰਨਾ ਤੱਕ ਉਹਨੇ ਉਹ ਨਹੀਂ ਅੱਗੋਂ ਵਾਰ ਨਹੀਂ ਕਰਦੇ, ਉਹਨਾਂ ਤੱਕ ਨਹੀਂ ਕਰਦੇ।
ਹਾਂ ਬਾਈ, ਓਨਾ ਟਾਈਮ ਵਾਰ ਨਹੀਂ ਕਰਦੇ।
ਸਾਡੇ ਆਗੂਆਂ ਵੱਲੋਂ ਪਹਿਲੇ ਕਿਹਾ ਨਹੀਂ ਜਾਊਗਾ ਵੀ ਤੁਸੀਂ ਅੱਗੇ ਵਧੋ ਸ਼ਾਂਤਮਈ ਨਾਲ, ਓਨਾ ਚਿਰ ਅਸੀਂ ਅੱਗੇ ਨਹੀਂ ਵਧਦੇ। ਹੁੱਲੜਬਾਜ਼ੀ ਤੋਂ ਬਚਣ ਲਈ ਅਸੀਂ ਸ਼ਾਂਤਮਈ ਨਾਲ ਧਰਨਾ ਇੱਥੇ ਲਾਉਣ ਨੂੰ ਮੌਜੂਦ ਹਾਂ।
ਤਾਂ ਕਿਸਾਨ ਇਹ ਗੱਲ ਵੀ ਕਹਿ ਰਹੇ ਨੇ ਕਿ ਸ਼ਾਂਤਮਈ ਧਰਨਾ ਲਗਾਉਣ ਨੂੰ ਤਿਆਰ ਆ, ਜਿੰਨਾ ਤੱਕ ਕਿਸਾਨ ਆਗੂ ਨਹੀਂ ਕਹਿੰਦੇ ਓਨਾ ਤੱਕ ਅੱਗੇ ਪਹਿਲ ਨਹੀਂ ਕੀਤੀ ਜਾਵੇਗੀ। ਪਰ ਸਵੇਰ ਦੀ ਤਸਵੀਰ, ਤਾਜ਼ਾ ਤਸਵੀਰ, ਕਿਸਾਨ ਇੱਕ ਜਗ੍ਹਾ ਤੇ ਇਕੱਠੇ ਹੋ ਚੁੱਕੇ ਨੇ, ਆਪਣੇ ਟਰੈਕਟਰ ਟਰਾਲੀਆਂ ਛੱਡ ਕੇ ਇੱਕ ਜਗ੍ਹਾ ਤੇ ਆ ਚੁੱਕੇ ਨੇ। ਉਧਰਲੇ ਪਾਸੇ ਤੁਸੀਂ ਤਸਵੀਰ ਦੇਖਿਆ ਹੋਵੇਗੀ ਕਿ ਐਂਟੀ ਰਾਇਟ ਫੋਰਸ ਅਤੇ ਜੋ ਹਰਿਆਣਾ ਪੁਲਿਸ ਦਾ ਵੱਡਾ ਬਲ ਤੈਨਾਤ ਕੀਤਾ ਗਿਆ ਸੀ। ਜਿਸ ਤਰੀਕੇ ਨਾਲ ਖਬਰਾਂ ਆ ਰਹੀਆਂ ਸੀ ਕਿ ਅੱਗੇ ਸਾਊਂਡ ਗਨ ਵੀ ਲਗਾਈਆਂ ਗਈਆਂ, ਜਿਸ ਦੇ ਨਾਲ ਕਿ ਕੰਨਾਂ ਦੇ ਪਰਦੇ ਪਾੜ ਸਕਦੇ ਨੇ, ਉਹ ਅਜਿਹੀ ਜਾਣਕਾਰੀ ਵੀ ਹਰਿਆਣਾ ਤੋਂ ਆ ਰਹੀ ਸੀਗੀ। ਅਤੇ ਵਾਟਰ ਕੈਨਨ ਤੇ ਅੱਥਰੂ ਗੈਸ ਦੀ ਮਸ਼ੀਨਾਂ ਤਾਂ ਦੇਖਣ ਨੂੰ ਮਿਲਿਆ ਸੀ, ਪਰ ਅਗਰ ਸਾਊਂਡ ਗਨ ਹੁੰਦੀ ਆ ਤਾਂ ਉਹ ਨੁਕਸਾਨ ਜ਼ਿਆਦਾ ਵੀ ਕਰ ਸਕਦੀ ਹੈ। ਪਰ ਲਗਾਤਾਰ ਕਿਸਾਨ ਹੁਣ ਦਿੱਲੀ ਕੂਚ ਦੇ ਜੋ ਤਿਆਰੀ ਕਰ ਚੁੱਕੇ ਨੇ। ਸ਼ੰਭੂ ਤੋਂ, ਖਨੌਰੀ ਤੋਂ, ਭਾਵੇਂ ਡੱਬਵਾਲੀ ਤੋਂ, ਹਰੇਕ ਪਾਸੋਂ ਜਿਹੜੇ ਕਿਸਾਨ ਹੁਣ ਦਿੱਲੀ ਵੱਲ ਰਵਾਨਾ ਹੋਣਗੇ। ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ ਦਲਜੀਤ ਸਿੰਘ, living India news, ਖਨੌਰੀ।